Welcome. ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਹਾਂਜੀ, ਕੰਮ ਆਪਾਂ ਉੱਪਰ ਫਸਟ ਫਲੋਰ ਦਾ ਸ਼ੁਰੂ ਕਰਤਾ ਸੀ, ਮੱਤੀ ਵਾਲੀ ਕੋਠੀ ਦਾ, ਤੇ ਕੰਮ ਆਪਣਾ ਪੈੜ ਤੇ ਹੋ ਗਿਆ ਤੇ ਚੁਗਾਠਾਂ ਆਪਣੀਆਂ ਆਉਣ ਵਾਲੀਆਂ ਨੇ ਬਣ ਕੇ ਦੋਸਤੋ। ਤੇ ਇੱਕ ਪੈੜ ਆਪਣੀ ਲੱਗ ਚੁੱਕੀ ਆ ਤੇ ਇਧਰੋਂ ਸਾਰਾ ਜਦੋਂ ਚੁਗਾਠਾਂ ਬਣ ਕੇ ਆ ਗਈਆਂ ਤੇ ਸਾਰੀਆਂ ਆਪਾਂ ਫਿੱਟ ਕਰ ਦੇਣੀਆਂ ਨੇ। ਤੇ ਸੋਹਣਾ ਕੰਮਕਾਰ ਚੱਲੀ ਜਾਂਦਾ ਤੇ ਟੀਮ ਆਪਣੀ ਬਹੁਤ ਸੋਹਣੀ ਹੈ, ਸਾਰੀ ਟੀਮ ਪੂਰਾ ਸੋਹਣਾ ਕੰਮ ਕਰਦੀ ਹੈ। ਆਹ ਆਪਣੇ ਮਿਸਤਰੀ ਸਾਹਿਬ ਨੇ। ਹੋਰ ਜੀ ਮਿਸਤਰੀ ਜੀ, ਠੀਕ ਹੋ?
ਵਧੀਆ, ਵਧੀਆ, ਵਧੀਆ।
ਜਮਾਂ ਐਂ ਚੜ੍ਹਦੀ ਕਲਾ ਚ। ਆ ਆਪਣਾ ਜੈਬ ਸੂ ਹੈ। ਹੋਰ ਜੈਬ?
ਹਾਂ, ਕੈਸੇ ਹੋ?
ਕੈਸੇ ਹੋ? ਹੋਰ ਤਾਇਆ ਜੀ?
ਠੀਕ ਹੈ ਭਾਈ, ਵਧੀਆ।
ਵਧੀਆ ਚਾਹੀਦਾ, ਵਧੀਆ ਚਾਹੀਦਾ। ਇੱਕ ਆਪਣਾ ਮੁੰਡਾ ਆਦੀ। ਹੋਰ ਕੀ ਹਾਲ ਹੈ?
ਵਧੀਆ ਜੀ, ਵਧੀਆ।
ਵਧੀਆ। ਆਪਣੇ ਮਿੱਤਰ ਪਿਆਰੇ ਦੇਖਦੇ ਨੇ ਸਾਰੇ ਤੁਹਾਨੂੰ।
ਜੀ।
ਤੇ ਇੱਕ ਆਪਣਾ ਬੰਦਾ ਥੱਲੇ ਹੈ ਹੇਠਾਂ। ਤੇ ਸਾਰੀ ਟੀਮ ਹੈ ਜਿਹੜੀ ਬਹੁਤ ਸੋਹਣਾ ਵਰਕ ਕਰਦੀ ਆ। ਕਿਉਂ ਸੱਜਣੋ, ਦਿਲ ਮਿਲਿਆਂ ਦੇ ਮੇਲੇ ਹੁੰਦੇ ਨੇ ਇਹ, ਪਿਆਰ ਨਾਲ।
ਤਾਇਆ ਕਰਦਾ ਇਹਨਾਂ ਨੂੰ।
ਹੈਂ? ਹਾਂ, ਤਾਇਆ ਸਾਰਿਆਂ ਨੂੰ ਗਾਈਡ ਕਰਦਾ, ਸਾਰੇ ਬੰਦਿਆਂ ਨੂੰ। ਤੇ
ਮਿਸਤਰਾ ਸਿੰਘ ਨੂੰ ਵੀ।
ਇੱਥੋਂ ਐਂ ਕਰਨਾ ਓਏ, ਇੱਥੋਂ ਐਂ ਕਰਨਾ।
ਮਿਸਤਰਾ ਸਿੰਘ ਨੂੰ ਵੀ।
ਹੋਰ ਠੀਕ ਹੋ ਜੀ? ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਰੱਬ ਰਾਖਾ।